ਮੇਕੀ ਹਰ ਹਰ ਵਾਲਮੀਕੀ ਅੱਜ ਜੋ ਮੀਟਿੰਗ ਹੋਈ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋ ਸੋਸ਼ਲ ਮੀਡੀਆ ਦੇ ਉੱਤੇ ਪੰਦਰੀ ਕਾਲ ਦਾ ਚੱਲ ਰਿਹਾ ਵਾ ਉਹਦੇ ਵਿੱਚ ਸਾਰੀ ਸੰਗਤ ਨੂੰ ਔਰ ਜੱਥੇਬੰਦੀਆਂ ਨੂੰ ਔਰ ਵਾਲਮੀਕ ਸਮਾਜ ਨੂੰ ਪਾਵਨ ਵਾਲਮੀਕ ਤੀਰਥ allo ਮੈਸੇਜ ਲਾਉਨੇ ਆ ਤੇ ਇਹ 21 ਤਰੀਕ ਨੂੰ ਜਿਹੜਾ ਉਹ ਇਸ ਦਾ ਬਾਈਕਾੜ ਕੀਤਾ ਜਾਵੇ ਕਿ ਨਾ ਬੰਦ ਕੀਤੀ ਜਾਵੇ ਕੋਈ ਕਿਸੇ ਵੀਰ ਭਰਾ ਨੂੰ ਕਹਿੰਨੇ ਆ ਬਾਜ਼ਾਰਾਂ ਵਾਲਿਆਂ ਨੂੰ ਦੁਕਾਨਾਂ ਵਾਲਿਆਂ ਨੂੰ ਕਿ ਆਪਣੇ ਬਾਜ਼ਾਰ ਖੋਲ ਕੇ ਰੱਖਣੇ ਆ ਜੈ ਵਾਲਮੀਕੀ ਹਰ ਹਰ ਵਾਲਮੀਕੀ ਸੰਗਤ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਕਿ ਮੀਟਿੰਗ ਪਾਵਨ ਵਾਲਮੀਕੀ تیرਤ ਹੁਣ ਸਾਹ ਰਸਤੇ ਗੱਦੀ ਨਸ਼ੀਨ ਸਤਗੁਰ ਮਲਕੀਤ ਨਾਨ ਸਾਹਿਬ ਜੀ ਦੀ ਰੈ ਨਮਾਈ ਹੇਚ ਜੋ ਮੀਟਿੰਗ ਕੀਤੀ ਗਈ ਉਸ ਦੇ ਵਿੱਚ ਮਤਾ ਪਾਇਆ ਗਿਆ ਨਿਰਣਾ ਲਿਤਾ ਗਿਆ ਕਿ ਆਨ ਵਾਲੀ ਜਿਹੜੀ 21 ਤਰੀਕ ਨੂੰ ਜੋ ਵੀ ਬੰਦ ਦੀ ਕਾਲ ਜਿਸ ਨੇ ਵੀ ਸੋਸ਼ਲ ਮੀਡੀਆ ਤੇ ਦਿੱਤੀ ਸੀ ਉਹਦਾ ਸੰਤ ਸਮਾਜ ਵੱਲੋਂ ਐਲਾਨ ਕੀਤਾ ਜਾਂਦਾ ਬਾਈਕਾਟ ਕੀਤਾ ਜਾਂਦਾ ਔਰ ਨਾਲ ਦੀ ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ ਆਦੇਸ਼ ਦਿੱਤਾ ਜਾਂਦਾ ਕਿ ਆਪਣਾ 21 ਤਰੀਕ ਨੂੰ ਆਪਣਾ ਕਾਰੋਬਾਰ ਤੁਰੰਤ ਜਾਰੀ ਰੱਖੋ ਖੋਲ ਕੇ ਰੱਖੋ ਆਪਣੀਆਂ ਦੁਕਾਨਾਂ ਔਰ ਕੋਈ ਲੋਟ ਨਹੀਂ ਬੰਦ ਕਰਨ ਦੀ ਕਿਉਂਕਿ ਪਵਨ ਵਾਲਮੀਕੀ ਤੀਰਤ ਦੇ ਗੱਦੀ ਨਸ਼ੀਨ ਸਤਗੁਰ ਮਲਕੀਤ ਰਾਣਾ ਸਹਾਰਾ ਜੀ ਦਾ ਆਦੇਸ਼ ਹੋ ਗਿਆ ਹੈ ਕੀ ਜੇ ਨੇ ਵੀ 21 ਤਰੀਕ ਨੂੰ ਮੰਨ ਲਓ ਕਿ ਕੋਈ ਵੀ ਧਰਨਾ ਪ੍ਰਦਰਸ਼ਨ ਕਰਦਾ ਉਹਨੂੰ ਤਿੱਖਾ ਜਵਾਬ ਦਿੱਤਾ ਜਾਊਗਾ ਸੰਤ ਸਮਾਜ ਦੇ ਵੱਲੋਂ ਐਨਾਂ ਹੀ ਕਹਿੰਦੇ ਹੋਏ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੋ ਹਿੰਦੂ ਕਾਂਦੀ ਮਹਾਪੰਚਾਇਤ ਸੁਪਰੀਮਪੁਰ ਨੇ ਜੋ ਇੱਕ ਇਤਿਹਾਸਕ ਪਹਿਲ ਫੈਸਲਾ ਅਰਜਨ ਦਿੱਤਾ ਹੈ 25% ਦਾ ਜਿਹੜੇ ਵੀ 12.5% ਵਾਲਮੀਕੀ ਮਜਬੂਰ ਸਿੰਘਾਂ ਦਾ 12.5% ਦਰਜਾ ਪਾਇਆ ਲੇਕਿਨ ਮਾਇਵਤੀ ਨੀਸਬ ਬੰਦ ਦੀ ਕਾਲ ਦਿੱਤੀ ਹੈ ਸੁਪਰੀਮ ਕੋਰਟ ਨੇ ਫੈਸਲੇ ਨੂੰ ਰੱਦ ਕਰਨ ਦਾ ਐਲਾਨ ਕੀਤਾ ਹੈ ਲੇਕਿਨ ਸੰਤਨਾਜ ਬਾਲਕੀ ਆਸ਼ਰਮ ਤੋਂ ਨਾਸਪਰਸ਼ ਉਹਨਾਂ ਦਾ ਬਾਈਕਟ ਕਰਤਾ ਹੈ ਜੋ ਸੁਪਰੀਮ ਕੋਰਟ ਨੇ ਇਤਿਹਾਸਿਕ ਫੈਸਲਾ ਕੀਤਾ ਹੈ ਅਸੀਂ ਉਹਦਾ ਸਵਾਗਤ ਕਰਦੇ ਹਾਂ ਨਾਲ ਨਾਲ ਉਹ ਜਿਹੜੇ ਸੱਤਾ ਜੰਜਾ ਦਾ ਫੈਸਲਾ ਉਹਦਾ ਸਵਾਗਤ ਕਰਦੇ ਹਾਂ ਕਿਉਂਕਿ ਉਹਨਾਂ ਨੇ ਡਾਕਟਰ ਭੀਮਰਾਓ ਮੇਜਗਾਰ ਜੀ ਦੇ ਸਦਾਨ ਅਨਸਾਰ ਇੱਕ ਇਤਿਹਾਸਿਕ ਫੈਸਲਾ ਕੀਤਾ ਹੈ ਉਦੋਂ ਲੋਕਾਂ ਨੋ ਜ਼ਾਮ ਨੋ ਚੱਕਾ ਜ਼ਾਮ ਤੇ ਨਾ ਨੋ ਮਜਾਰਾ ਲੇਕਿਨ ਜਿਨੇ ਨੇ ਇਸ ਦੀ ਕੋਸ਼ਿਸ਼ ਕੀਤੀ ਬੰਦ ਕਰਾਉਂਦੀ ਜਾਂ ਮਜਾਰਾ ਕਰੰਦੀ ਉਹਦਾ ਬਿਲਕੁਲ ਟੁੱਟਰੀ ਜਵਾਬ ਦਿੱਤਾ ਜਾਵੇਗਾ ਬੰਦ ਨਹੀਂ ਕਰ ਦਿੱਤਾ ਜਾਵੇਗਾ ਬਾਜ਼ਾਰ ਵੀ ਕੁੱਲਣਗੇ ਕਾਰੋਬਾਰ ਵੀ ਕੁੱਲਣਗੇ ਸ਼ਹਿਰ ਵਾਸੀਆਂ ਨੂੰ ਕੀ ਬੀ ਕਰੇ ਸ਼ਹਿਰ ਵਾਸੀਆਂ ਸਾਡੀ ਇਹ ਅਪੀਲ ਹੈ ਨੋ ਬੰਦ ਨੋ ਜ਼ਾਮ ਆਪਣੇ ਦੁਕਾਨਾਂ ਖੋਲ੍ਹਣ ਆਪਣੇ ਕਾਰੋਬਾਰ ਕਰਨ ਕੋਈ ਸੰਸਮਾਜ ਦਾ ਲਾਣਾ ਬਾਲਮੀਕੀ ਸਮਾਜ ਦਾ ਐਲਾਨਾ ਧੰਨਵਾਦ ਜੈ ਬਾਲ ਮਿੱਟੀ ਹਰ ਹਰ ਬਾਲ